ਐਨੀਵੇਜ਼, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀਆਂ, ਉਹਦੇ ਬੈਗ 'ਚ ਹੁੰਦੀ ਹੈ ਤੇ ਉਹਦੀ
ਬਾਈ।
ਹਾਂ।
ਯਾਰ, ਇਹ ਪੰਜਾਬੀ ਇੰਡਸਟਰੀ ਐਕਟਰਸ ਆ। ਇਹਨੇ ਕਿਤੇ ਵੀਡੀਓ ਸੁਣ ਲਈ, ਕਿਸੇ ਦੀ ਇੰਟਰਵਿਊ ਦੇਖ ਲਈ, ਕਿਸੇ ਕੁੜੀ ਨੇ ਆਦੀ ਧੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜਤਾ। ਉਹਦਾ ਹੁਣ ਮਤਲਬ ਸਮਝ ਰਹੀ ਹੈ ਸਾਰੇ ਕਿਉਂ ਦੇ ਕੇ ਭੇਜਿਆ, ਹਨਾ?
ਪ੍ਰੈਗਨੈਂਸੀ ਨੂੰ ਜਿਹੜਾ ਰੋਕਦੀ।
ਹਾਂ, ਰੋਕਣ ਲਈ।
ਗੋਰੀ ਦੀ ਇੰਟਰਵਿਊ ਦੇਖੀ ਨੇ, ਗੋਰੀ ਗੋਰੀ ਖਰੇ ਇੰਟਰਵਿਊ ਦੇਖੀ, ਪਤਾ ਨਹੀਂ ਕੀ ਗੱਲ ਹੋਈ।
ਬਟ ਉਹਦੀ ਗੱਲ ਦੱਸ ਰਹੀ ਆ ਤੇ ਇਹ ਕਹਿੰਦੀ ਹੈ ਵੀ ਆਪਾਂ ਨੂੰ ਵੀ ਇੰਨਾ ਬ੍ਰੌਡ ਹੋਣਾ ਚਾਹੀਦਾ ਵਾ।
ਵੀ ਹਾਂ, ਵੀ ਉਹ ਉਹਨਾਂ ਲੋਕਾਂ ਦੀ ਵੀ ਸੋਚਣੀ ਆ, ਉਹ ਤਾਂ ਫਿਰ ਬਲੂ ਫਿਲਮਾਂ ਵੀ ਬਣਾਉਂਦੇ ਆ।
ਉਹ ਵੀ ਬਣਾ ਲਈ ਹੁਣ।
ਉਹ ਵੀ ਹੁਣ ਸ਼ੁਰੂ ਕਰ ਦੋ ਵੀ ਮਤਲਬ ਕਹਿਣ ਦਾ ਇਹ ਆ ਸੀ ਕਿ ਹਨਾ ਨਾਲੇ।
ਇਹ ਤੋਂ ਬਈ ਪਹਿਲਾ ਕੁਐਸਚਨ ਇਹ ਤੋਂ ਹੀ ਪੁੱਛਣਾ ਸੀ, ਤੂੰ ਕਿੰਨੀਆਂ ਖਾਧੀਆਂ? ਉਹ ਦੱਸੋ, ਸਾਰਾ ਖੁੱਲ ਕੇ ਦੱਸੋ ਨਾ। ਫਿਰ ਜਦੋਂ ਤੁਹਾਡੇ ਤੇ ਗੱਲ ਹੋਣੀ ਉਦੋਂ ਕਹਿਣਾ ਨਹੀਂ ਨਹੀਂ, ਅਸੀਂ ਤਾਂ ਆਏ ਆ, ਅਸੀਂ ਆਏ ਆ, ਅਸੀਂ ਤਾਂ ਹੀਰੋਇਨਸ, ਅਸੀਂ ਤਾਂ ਬਹੁਤ ਘਰੋਂ ਇਦਾਂ ਵਾ। ਆਦੀ ਵਾਰੀ ਐਂ ਗੱਲ ਕਹਿ ਦੇਣੀ ਤੁਸੀਂ।
ਪਹਿਲਾ ਕੁਐਸਚਨ ਸਹੀ ਆ, ਪਹਿਲਾਂ ਤੂੰ ਹੀ ਤੈਨੂੰ ਦੱਸਣਾ ਚਾਹੀਦਾ ਵੀ ਤੂੰ ਹੁਣ ਤੱਕ ਕਿੰਨੀਆਂ ਆ ਗੋਲੀਆਂ ਜਿਹੀਆਂ ਖਾਧੀਆਂ ਨੇ ਔਰ ਕਿੰਨੀਆਂ ਕੁ ਪ੍ਰੈਗਨੈਂਸੀਆਂ ਤੂੰ ਸਟਾਪ ਕੀਤੀਆਂ ਨੇ।
ਹਾਂ, ਮੰਮੀ ਨੇ ਕਿੰਨੀਆਂ ਦਿੱਤੀਆਂ ਜਾਂ ਮੰਮੀ ਨੇ ਵੀ ਕਿੰਨੀਆਂ ਖਾਧੀਆਂ, ਵਟ।
ਵੀ ਤੇਰੀ ਮਦਰ ਵੀ ਓਨੀ ਐਡਵਾਂਸ ਆ ਜਿੰਨੀ ਤੂੰ ਚਾਹੁੰਦੀ ਆ ਵੀ ਆਉਣ ਵਾਲੀਆਂ ਮਾਵਾਂ ਐਡਵਾਂਸ ਹੋਣ, ਹਨਾ? ਵੀ ਜਾਣੀ ਕਿ ਤੂੰ ਡਿਨਾਈ ਤਾਂ ਕੀ ਕਰਨਾ ਵੀ ਚੱਲ ਇਹੋ ਜਿਹੀਆਂ ਗੱਲਾਂ ਪਬਲਿਕ ਸੋਸ਼ਲ ਮੀਡੀਆ ਤੇ ਕਰਨੀਆਂ ਵੀ ਨਹੀਂ ਚਾਹੀਦੀਆਂ ਜਿਹੜੀਆਂ ਤੂੰ ਉਹਨਾਂ ਨੂੰ ਇੱਕ ਐਜ਼ ਐਗਜ਼ਾਮਪਲ ਇਹ ਸ਼ੋਅ ਯਾਰ ਇਹ ਨਾ ਇਹ ਥੋੜੇ ਜਿਹੇ ਆਪਦੇ ਆਪ ਨੂੰ ਐਡਵਾਂਸ ਸਮਝਦੀਆਂ ਕਿ ਅਸੀਂ ਨਾ ਜ਼ਿਆਦਾ ਮੌਡਰਨ, ਅਸੀਂ ਜ਼ਿਆਦਾ ਬੋਲਡ ਆ, ਸਾਨੂੰ ਕੁੜੀਆਂ ਨੇ ਸਾਨੂੰ ਅਸੀਂ ਦਬੀਆਂ ਹੋਈਆਂ ਵਾ।
ਮੌਡਰਨ।
ਕਿਤੇ ਨਹੀਂ ਯਾਰ ਕੁੜੀਆਂ ਦਬੀਆਂ ਹੋਈਆਂ, ਬਰਾਬਰੀ ਚੱਲਦੀਆਂ ਕੁੜੀਆਂ ਸਾਰੇ ਪਾਸੇ, ਸਾਰੇ
ਜਿੰਨੀਆਂ ਕਿ ਸਾਨੂੰ ਕੁੜੀਆਂ ਜਾਣਦੀਆਂ ਜਾਂ ਹੈ, ਸਾਡੇ ਵੱਲ ਤਾਂ ਕੋਈ ਕੁੜੀਆਂ ਦਬੀਆਂ ਨਹੀਂ ਲੱਗਦੀਆਂ, ਇਹੀ ਦਬੀਆਂ ਦੁਬੀਆਂ ਹੁੰਦੀਆਂ।
ਕੰਮ ਵੀ ਕਰਦੀਆਂ, ਘਰ ਵੀ ਸਾਂਭਦੀਆਂ, ਸਾਰਾ ਕੁਝ ਕਰਦੀਆਂ, ਟੌਪ ਜੀਨਾਂ ਸਾਰਾ ਕੁਝ ਪਾਉਂਦੀਆਂ ਕੁੜੀਆਂ। ਕੌਂਟਰਾ ਪਿਲਸ ਵਾਲਾ ਤੂੰ ਨਵਾਂ ਹੀ ਟੌਪਿਕ ਬਾੜਦਾ ਇੰਨਾ ਐਡਵਾਂਸ ਵੀ ਤੂੰ ਦੱਸਣਾ ਇਹ ਤੇਰੀ ਮੰਮੀ ਨੇ ਤੈਨੂੰ ਕਿੰਨੀਆਂ ਦਿੱਤੀਆਂ ਤੇ ਤੂੰ ਕਿੰਨੀਆਂ ਖਾਧੀਆਂ,
ਕਿੰਨੀਆਂ ਯੂਜ਼ ਕਰ ਲੀਆਂ, ਪਹਿਲਾਂ ਇਹ ਦੱਸ ਤੂੰ।
ਹਾਂ।